ਸ਼ਹਿਰ ਦੇ ਬੱਸ ਸਟੈਂਡ ਨੂੰ ਆਬਾਦੀ ਤੋਂ ਬਾਹਰ ਲਿਜਾਣ ਅਤੇ ਧੋਬੀਆਣਾ ਬਸਤੀ ਵਿਖੇ ਨਵੇਂ ਫਲੈਟ ਬਣਾ ਕੇ ਦੇਣ ਲਈ ਡਿਪਟੀ ਕਮਿਸ਼ਨਰ ਸ਼ੌਕਤ ਅਹਿਮਦ ਪਰੇ ਅਤੇ ਵਿਧਾਇਕ ਜਗਰੂਪ ਸਿੰਘ ਗਿੱਲ ਦੀ ਅਗਵਾਈ ਹੇਠ ਮੀਟਿੰਗ ਕੀਤੀ ਗਈ। ਇਸ ਮੌਕੇ ਵੱਖ-ਵੱਖ ਰਾਜਨੀਤਿਕ ਪਾਰਟੀਆਂ, ਟਰਾਂਸਪੋਰਟਰਾਂ, ਸ਼ਹਿਰੀਆਂ ਅਤੇ ਸੰਸਥਾਵਾਂ ਦੇ ਨੁਮਾਇੰਦਿਆਂ ਨੇ ਸ਼ਮੂਲੀਅਤ ਕੀਤੀ। ਡਿਪਟੀ ਕਮਿਸ਼ਨਰ ਅਤੇ ਵਿਧਾਇਕ ਵੱਲੋਂ ਉਹਨਾਂ ਦੇ ਵਿਚਾਰ ਜਾਣੇ।
ਮੈਂ ਨਰਪਿੰਦਰ ਸਿੰਘ ਜਲਾਲ, ਪ੍ਰਧਾਨ ਪ੍ਰਾਈਵੇਟ ਬੱਸ ਆਪਰੇਟਰ ਯੂਨੀਅਨ, ਜ਼ਿਲ੍ਹਾ ਬਠਿੰਡਾ ਜੀ। ਸਾਡੀ ਬੱਸ ਅੱਡੇ ਦੇ ਅ, ਇੱਥੋਂ ਸ਼ਿਫਟ ਕਰਨ ਸੰਬੰਧੀ ਸੀਗੀ ਮੀਟਿੰਗ, ਡੀਸੀ ਸਾਹਿਬ ਨੇ ਸੱਦੀ ਸੀ, ਜਿਹਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਨੁਮਾਇੰਦੇ, ਜਿਵੇਂ ਵਪਾਰ ਮੰਡਲ ਦਾ, ਹੋਟਲ ਐਸੋਸੀਏਸ਼ਨ ਦਾ, ਪੀਆਰਟੀਸੀ ਦੇ, ਪ੍ਰਾਈਵੇਟ ਬੱਸ ਆਪਰੇਟਰਾਂ ਦੇ ਤੌਰ ਤੇ ਤੇ ਮੁਲਾਜ਼ਮਾਂ ਦੇ ਤੌਰ ਤੇ ਸਾਰੇ ਵਰਗਾਂ ਦੇ ਨੁਮਾਇੰਦੇ ਜਿਹੜੇ ਸੱਦੇ ਗਏ ਸੀਗੇ ਜੀ, ਤੇ ਉਸ ਸੰਬੰਧੀ ਮੀਟਿੰਗ ਸੀਗੀ ਜੀ ਅੱਜ।
ਕੀ ਫੈਸਲੇ ਹੋਏ?
ਫੈਸਲੇ ਸਰ, ਇਹ ਬੱਸ ਅੱਡੇ ਨੂੰ ਸ਼ਿਫਟ ਕਰਨ ਸੰਬੰਧੀ ਫੈਸਲਾ ਜਿਹੜਾ ਸਰਕਾਰ ਦਾ, ਉਹ ਸਾਨੂੰ ਦੱਸਿਆ ਗਿਆ ਗਾ ਵੀ ਲਗਭਗ ਫਾਈਨਲ ਹੈ। ਸਾਡਾ ਉਹਦੇ ਤੇ ਬਹੁਤ ਭਾਰੀ ਇਤਰਾਜ਼ ਹੈ ਜੀ, ਕਿਉਂਕਿ ਇਹ ਸਾਰਾ ਕੁਝ ਹੈ ਜਿਹੜਾ ਇਹ ਸਾਡੇ ਜ਼ਿੰਮੇ ਥੋਪਿਆ ਜਾ ਰਿਹਾ ਹੈ ਵੀ ਅ, ਜਿਹੜੀ ਹੈਗੀ ਟ੍ਰੈਫਿਕ ਦੀ ਸਮੱਸਿਆ ਉਹ ਬੱਸਾਂ ਕਰਕੇ ਹੈ। ਮੈਂ ਇੱਥੇ ਲਗਭਗ ਤੀਹ ਪੈਂਤੀ ਜਾਣੇ ਸੀਗੇ ਸ਼ਹਿਰ ਦੇ ਮੌਜਜ਼ ਬੰਦੇ, ਅਫਸਰ ਸਾਹਿਬਾਨ ਸੀਗੇ। ਮੈਂ ਉਹਨਾਂ ਨੂੰ ਪੁੱਛਿਆ ਸੀ ਵੀ ਕੋਈ ਹੱਥ ਖੜਾ ਕਰਕੇ ਕਹਿ ਦਿਓ ਵੀ ਸ਼ਹਿਰ 'ਚ ਬੱਸ ਕਰਕੇ ਸਮੱਸਿਆ। ਐਕਚੁਅਲੀ ਬੱਸ ਕਰਕੇ ਨਹੀਂ, ਟ੍ਰੈਫਿਕ ਦੀ ਬੇਨਿਯਮੀ ਕਰਕੇ ਸਮੱਸਿਆ ਹੋ ਰਹੀ ਹੈ ਸਾਰੀ ਦੀ ਸਾਰੀ। ਟ੍ਰੈਫਿਕ ਦਾ ਪਾਲਣ ਨਹੀਂ ਹੋ ਰਿਹਾ ਤਾਂ ਸਮੱਸਿਆ ਹੈਗੀ। ਬੱਸ ਅੱਡਾ ਹੈ ਜਿਹੜੇ ਪਟਿਆਲਾ ਸ਼ਹਿਰ ਦਾ ਦੇਖੋ ਬਾਹਰ ਕੱਢਿਆ, ਉਹਦੇ ਨਾਲ ਟ੍ਰੈਫਿਕ ਦੀ ਸਮੱਸਿਆ ਵਧੀ ਆ, ਉਹ ਵੀ ਕਿਉਂਕਿ ਪ੍ਰੋਪਰ ਬਾਹਰ ਨਹੀਂ ਹੋਇਆਗਾ। ਬਰਨਾਲਾ, ਅ, ਲੁਧਿਆਣਾ, ਅ, ਜਲੰਧਰ, ਅੰਮ੍ਰਿਤਸਰ, ਸਾਰੇ ਇੱਦੂੰ ਵੱਡੇ ਸਿਟੀ ਨੇ, ਦਸ ਦਸ ਲੱਖ ਦੀ ਆਬਾਦੀ ਹੈ ਇਹਨਾਂ ਸ਼ਹਿਰਾਂ ਦੀ, ਉੱਥੇ ਵੀ ਬੱਸ ਅੱਡੇ ਅੰਦਰ ਹੈ। ਤੁਸੀਂ ਲੁਧਿਆਣੇ ਆਮ ਹੀ ਜਾਂਦੇ ਹੋਵੋਗੇ, ਉੱਥੇ ਦੇਖਿਆ ਵੀ ਹੁਣ ਫਲਾਈਓਵਰ ਬਣਨ ਨਾਲ ਟ੍ਰੈਫਿਕ ਦੀ ਸਮੱਸਿਆ ਨਾ ਤੁਹਾਨੂੰ ਬਾਹਰਲਿਆਂ ਨੂੰ ਮਹਿਸੂਸ ਹੁੰਦੀ ਹੈ, ਨਾ ਸ਼ਹਿਰੀਆਂ ਨੂੰ ਮਹਿਸੂਸ ਹੁੰਦੀ ਹੈ। ਅਸੀਂ ਇਹਨਾਂ ਨੂੰ ਸੁਝਾਅ ਦਿੱਤਾ ਸੀ ਵੀ ਅ, ਆਪਣਾ ਜਿਹੜਾ ਹੈਗਾ ਆਈਟੀਆਈ ਚੌਂਕ ਤੋਂ ਲੈ ਕੇ ਤੇ ਨਹਿਰ ਤੱਕ ਜਿਹੜਾ ਫਲਾਈਓਵਰ ਬਣ ਜੇ ਤਾਂ ਟ੍ਰੈਫਿਕ ਦੀ ਸਮੱਸਿਆ ਲਗਭਗ ਹੈ ਜਿਹੜੀ ਉਹ ਖਤਮ ਹੋ ਜੂ। ਇੱਕ ਰਿੰਗ ਰੋਡ ਚੱਲ ਪਏ, ਜਦੋਂ ਸ਼ਹਿਰ ਦਾ ਆਊਟਰ ਚੱਲ ਗਿਆ ਤਾਂ ਅੰਦਰ ਕੋਈ ਬਾਹਲੀ ਸਮੱਸਿਆ ਰਹਿਣੀ ਨਹੀਂ ਜੀ।
ਬੱਸ ਸਟੈਂਡ ਲਿਜਾਇਆ ਕਿੱਥੇ ਜਾ ਰਿਹਾ ਜੀ, ਗੱਲਬਾਤ ਹੋਈ ਹੈ?
ਸਰ, ਅ, ਇਹ ਅ, ਲਿਜਾਇਆ ਜਾ ਰਿਹਾ ਮਲੋਟ ਰੋਡ ਤੇ ਲੈ ਕੇ ਜਾ ਰਹੇ ਆ ਜੀ ਇਹ। ਬਾਕੀ ਦੇਖੋ ਜੀ, ਹਾਂ, ਥਰਮਲ ਪਲਾਂਟ ਦੇ ਵੀ ਪਰਲੇ ਪਾਸੇ ਜੀ, ਉਸ ਰੋਡ ਤੇ ਲੈ ਕੇ ਜਾ ਰਿਹਾ, ਰਿੰਗ ਰੋਡ ਤੇ ਸ਼ਾਇਦ, ਤੇ ਉਹ ਇਹਨਾਂ ਦੀ ਪ੍ਰਪੋਜ਼ਲ ਹੈ।
ਥਰਮਲ ਪਲਾਂਟ ਕੋਲੇ ਜੀ?
ਅਸੀਂ ਤਾਂ ਇਹਨਾਂ ਨੂੰ ਇਹ ਵੀ ਬੇਨਤੀ ਕੀਤੀ ਸੀ ਵੀ ਉੱਥੇ ਤਾਂ ਸਿਰਫ ਇੱਕ ਸੜਕ ਹੈ ਜੀ, ਕੱਲੀ ਮਲੋਟ ਰੋਡ, ਵੀ ਜੇ ਲੈ ਕੇ ਜਾਣਾ ਜਾਂ ਤਾਂ ਇੱਕ ਨੰਬਰ ਝੀਲ ਹੈ ਜਿਹੜੀ ਉਹਦੇ 'ਚ ਲੈ ਜਾਓ, ਜਾਂ ਉਹਦੇ ਜਮਾਂ ਸਾਹਮਣੇ ਜਿਹੜੀ ਥਰਮਲ ਦੀ ਜਗ੍ਹਾ ਉਹਦੇ 'ਚ ਲੈ ਜਾਓ, ਕਿਉਂਕਿ ਉੱਥੋਂ ਤੁਸੀਂ ਗੋਨਿਆਣਾ ਰੋਡ ਵੀ ਤੁਹਾਡਾ ਕਵਰ ਹੋ ਜੂ, ਚੰਡੀਗੜ੍ਹ ਰੋਡ ਵੀ ਕਵਰ ਹੋ ਜੂ ਤੇ ਮਲੋਟ ਮੁਕਤਸਰ ਰੋਡ ਵੀ ਕਵਰ ਹੋ ਜੂਗਾ, ਤੇ ਇਕੱਲਾ ਇੱਕ ਰੋਡ ਰਹਿ ਜੂ ਇਕੱਲਾ ਡੱਬਵਾਲੀ ਵਾਲਾ ਜੀ, ਉਹ ਵੀ ਇੱਧਰ ਬਾਹਰ ਆਊਟਰ ਰਿੰਗ ਤੋਂ ਆ ਜਾਣਗੇ। ਚਲੋ ਉੱਥੇ ਇੱਕ ਰੋਡ ਨੂੰ ਸਮੱਸਿਆ ਹੋਣੀ ਹੈ, ਇੱਥੇ ਇੱਕ ਰੋਡ ਦਾ ਹੀ ਫਾਇਦਾ ਹੋਣਾ, ਬਾਕੀ ਸਾਰੇ ਰੋਡਾਂ ਨੂੰ ਸਮੱਸਿਆ ਹੈ ਜੀ।
ਲਗਭਗ ਕੀ ਲੱਗਦਾ, ਫਾਈਨਲ ਹੈ ਉੱਥੇ?
ਲਗਭਗ ਫਾਈਨਲ ਹੈ ਜੀ। ਦੇਖੋ ਬਾਕੀ ਅੱਗੇ ਦੇਖੋ ਕੀ ਬਣਦਾ, ਅੱਗੇ ਵੀ ਵੀਹ ਪੱਚੀ ਸਾਲ ਇੱਥੇ ਲਮਕੀ ਗਿਆ ਜੀ, ਪੰਦਰਾਂ ਸਾਲ ਤੁਸੀਂ ਦੇਖੋ ਵੀ ਪੰਦਰਾਂ ਸਾਲ ਜਾਂ ਇਹ ਕਹਿੰਦੇ ਪੱਚੀ ਸਾਲ ਇਹਨਾਂ ਨੇ ਲਿਖਿਆ ਵੀ ਪੱਚੀ ਸਾਲ ਪਹਿਲਾਂ ਅੱਡਾ ਬਾਹਰ ਨਿਕਲਣਾ ਚਾਹੀਦਾ ਸੀ। ਪੱਚੀ ਸਾਲਾਂ 'ਚ ਇਹੋ ਜਿਹੀ ਕਿੰਨੀ ਕੁ ਸਮੱਸਿਆ ਆ ਗਈ? ਐਕਚੁਅਲੀ ਜਿਹੜੇ ਦੁਕਾਨਾਂ ਦੇ ਬਾਹਰ ਜਿਹੜੇ ਉਹ ਹੈ ਫੁੱਟਪਾਥ ਆ, ਬਾਹਲੇ ਵੱਡੇ ਛੱਡ ਤੇ। ਮੇਨ ਸੜਕ ਦੇ ਉੱਤੇ ਤੁਸੀਂ ਦੇਖੋਗੇ ਤਾਂ ਦਸ ਦਸ ਫੁੱਟ ਛੱਡ ਤੇ ਉੱਥੇ, ਉਦੋਂ ਬਾਅਦ ਪਾਰਕਿੰਗ ਛੱਡਤੀ। ਉਹਦੇ ਕਰਕੇ ਜਿਹੜੀ ਸੜਕ ਹੈ ਇਹ ਭੀੜੀ ਹੋਈ ਹੈ, ਜਿਹੜੀ ਆਪਣਾ ਆਪਣਾ ਗੋਨਿਆਣਾ ਰੋਡ ਤੋਂ ਲੈ ਕੇ ਆਈਟੀਆਈ ਚੌਂਕ ਤੱਕ ਆ। ਜੇ ਉਹ ਫੁੱਟਪਾਥ ਛੋਟੇ ਕੀਤੇ ਜਾਣ, ਉੱਥੋਂ ਜਿਹੜੇ ਖੜ੍ਹਨ ਵਾਲੀ ਸਮੱਸਿਆ, ਜਿਹੜੀ ਟ੍ਰੈਫਿਕ ਦੀ ਸਮੱਸਿਆ, ਉਹ ਸੁਚਾਰੂ ਢੰਗ ਨਾਲ ਚਲਾਈ ਜਾਵੇ, ਤਾਂ ਇਹਦੇ ਨਾਲ ਵੀ ਬਹੁਤ ਮਸਲੇ ਹੱਲ ਹੋ ਜਾਣਗੇ। ਇੱਕ ਹੋਰ ਸੁਝਾਅ ਸੀ ਜੀ ਇਹਨਾਂ ਨੂੰ ਵੀ ਜਿਹੜਾ ਪਾਵਰ ਹਾਊਸ ਰੋਡ ਤੋਂ ਲੈ ਕੇ ਕਚਹਿਰੀ ਦੇ ਸਾਹਮਣੇ ਤੱਕ ਇਹ ਰਿੰਗ ਰੋਡ, ਸਾਰੀ ਆਪਣੀ ਦੂਜੀ ਸਲਿੱਪ ਰੋਡ ਹੈਗੀ। ਜੇ ਜਿਹੜੀ ਬੱਸ ਅੱਡੇ ਦੇ ਜਮਾਂ ਸਾਹਮਣੇ ਵਾਲੀ ਸੜਕ ਆ, ਉਹਦੇ ਮੂਹਰੇ ਸਿਰਫ ਤਿੰਨ ਘਰ ਆ, ਦੋ ਘਰ ਹੈ, ਇੱਕ ਸੈਸ਼ਨ ਜੱਜ ਸਾਹਿਬ ਦਾ ਘਰ ਹੈ, ਇੱਕ ਆਈ ਜੀ ਸਾਹਿਬ ਦਾ ਘਰ ਹੈ, ਸਾਹਮਣੇ ਪਾਸੇ ਕਚਹਿਰੀ ਹੈ। ਵੀ ਬੇਸ਼ੱਕ ਉਹ ਰੋਡ ਬੰਦ ਕਰ ਦਿਓ, ਕਦੇ ਪੈਦਲ ਵਾਸਤੇ ਸ਼ੁਰੂ ਕਰ ਦਿਓ। ਹੁਣ ਵੀ ਰਿਸਟ੍ਰਿਕਟਡ ਹੀ ਆ, ਉੱਥੇ ਕੋਈ ਜਾਂਦਾ ਨਹੀਂਗਾ। ਤੇ ਪਾਵਰ ਹਾਊਸ ਰੋਡ ਵਾਲਾ ਜਿਹੜਾ ਟ੍ਰੈਫਿਕ ਹੈ, ਜਿਹੜਾ ਛੋਟੀਆਂ ਗੱਡੀਆਂ ਹੈ, ਕਾਰਾਂ ਹੈ, ਮੋਟਰਸਾਈਕਲ, ਸਕੂਟਰ, ਜਿਹਨੇ ਕਚਹਿਰੀ ਜਾਣਾ ਕਚਹਿਰੀ ਜਾ ਵੜੇ, ਕੋਰਟ ਜਾਣਾ ਕੋਰਟ ਜਾ ਵੜੇ, ਵੀ ਉਹ ਰਿੰਗ ਰੋਡ ਉੱਤੋਂ, ਸਲਿੱਪ ਰੋਡ ਉੱਤੋਂ ਦੀ ਆ ਜੇ ਤੇ ਜਿਹੜੀਆਂ ਬੱਸਾਂ ਹੈ ਉਹ ਆਪਦੀਆਂ ਅੰਦਰ ਵੜ ਜਾਣ, ਉਹਦੇ ਨਾਲ ਵੀ ਟ੍ਰੈਫਿਕ ਸਮੱਸਿਆ ਜਿਹੜੀ ਉਹ ਕਾਫੀ ਦੂਰ ਹੋ ਜਾਊਗੀ ਜੀ।
ਬੱਸ ਸਟੈਂਡ ਦੀ ਕਿਹੜੀ ਕਿਹੜੀ ਜਗ੍ਹਾ ਸਿਲੈਕਟ ਕੀਤੀ ਗਈ ਹੈ?
ਬੱਸ ਸਟੈਂਡ ਦੀਆਂ ਉਹਨਾਂ ਨੇ ਤਿੰਨ ਚਾਰ ਜਗ੍ਹਾ ਦੀਆਂ ਪ੍ਰਪੋਜ਼ਲ ਦਿੱਤੀ ਸੀਗੀ। ਇੱਕ ਤਾਂ ਪੁਰਾਣੀ ਜਿਹੜੀ ਕੈਂਟ ਥਾਣੇ ਕੋਲੇ ਸੀ, ਪਟੇਲ ਨਗਰ ਵਾਲੀ, ਉਹ ਦੱਸੀ ਸੀ। ਇੱਕ ਡੈਰੀ ਡਿਵੈਲਪਮੈਂਟ ਵਾਲੀ ਦੱਸੀ ਸੀ, ਦੋ ਥਰਮਲ ਕੋਲੇ ਦੱਸੀਆਂ ਸੀ। ਵੀ ਆਹ ਚਾਰ ਜਗ੍ਹਾ ਦੇਖੀਆਂ ਸੀ, ਇਹਨਾਂ ਚਾਰ ਜਗ੍ਹਾ 'ਚੋਂ ਆਹ ਜਗ੍ਹਾਵਾਂ ਦੇ ਵਿੱਚ ਆਹ ਦਿੱਕਤ ਆ ਰਹੀਆਂ। ਕੋਈ ਇਹਨਾਂ ਨੇ ਟੈਕਨੀਕਲ ਸਰਵੇ ਕਰਾਏ ਸੀਗੇ ਆਪਦੇ, ਉਹਨਾਂ ਮੁਤਾਬਕ ਉਹਨਾਂ ਨੇ ਦੱਸਿਆ ਸੀ ਬੱਸ ਸਟੈਂਡ ਨੂੰ ਬਾਹਰ ਲੈ ਕੇ ਜਾਣ ਬਾਰੇ ਹੀ।
ਆਈਟੀਆਈ ਚੌਕ ਦੀ ਵੀ ਗੱਲ ਕੀਤੀ ਜਾ
ਨਹੀਂ, ਆਈਟੀਆਈ ਚੌਂਕ ਦੀ ਕੋਈ ਗੱਲ ਨਹੀਂ ਕੀਤੀ, ਨਾ ਹੀ ਉਹਦੀ ਕੋਈ ਪ੍ਰਪੋਜ਼ਲ ਦੇ ਵਿੱਚ ਜ਼ਿਕਰ ਸੀਗਾ।
ਸਰਕਾਰ ਪਲੈਨਿੰਗ ਕਰਦੀ ਹੈ, ਪ੍ਰਸ਼ਾਸਨ ਜਿਹੜਾ ਪਲੈਨਿੰਗ ਕਰਦਾ ਹੈ, ਤਾਂ ਅਸੀਂ ਉਹਦੇ ਵਿੱਚ ਸਾਰੇ ਲੋਕਾਂ ਨੂੰ ਵਧੀਆ ਰਹਿਣ ਲਈ ਥਾਂ ਮਿਲੇ, ਮਕਾਨ ਮਿਲਣ, ਉਹਨਾਂ ਦਾ ਜੀਵਨ ਸੌਖਾ ਹੋ ਸਕੇ, ਤਾਂ ਅਸੀਂ ਇਸ ਗੱਲ ਲਈ ਸਾਰੇ ਸਹਿਯੋਗ ਦੇਵਾਂਗੇ।
ਬੱਸ ਸਟੈਂਡ ਦੀ ਵੀ ਗੱਲਬਾਤ ਹੋਈ ਹੈ?
ਹਾਂ, ਬੱਸ ਸਟੈਂਡ ਦੀ ਵੀ ਗੱਲ ਹੋਈ ਹੈ। ਤਿੰਨ ਚਾਰ ਥਾਵਾਂ ਤੇ ਉਹਨਾਂ ਨੇ ਸਾਡੀ ਰਾਏ ਮੰਗੀ ਹੈ। ਅਸੀਂ ਇਹੀ ਰਾਏ ਦਿੱਤੀ ਹੈ ਕਿ ਜਿੱਥੇ ਸਰਕਾਰ ਨੂੰ ਜਾਂ ਪ੍ਰਸ਼ਾਸਨ ਨੂੰ ਚੰਗਾ ਲੱਗਦਾ ਹੈ, ਬੱਸ ਸਟੈਂਡ ਦੀ ਬਾਹਰ ਜ਼ਰੂਰਤ ਹੈ, ਪੁਰਾਣਾ ਬੱਸ ਸਟੈਂਡ ਹੈ ਜਿਹੜਾ, ਇਹ ਵੀ ਰਹਿਣਾ ਚਾਹੀਦਾ ਹੈ ਔਰ ਨਵਾਂ ਬੱਸ ਸਟੈਂਡ ਬਣਨਾ ਚਾਹੀਦਾ ਹੈ, ਔਰ ਜਿੱਥੇ ਵੀ ਕੋਈ ਅਵੇਲੇਬਲ ਥਾਂ ਹੁੰਦੀ ਹੈ ਬਣਾਵੇ, ਸਾਨੂੰ ਅਸੀਂ ਉਹਦੇ ਵਿੱਚ ਵੀ ਸਹਿਯੋਗ।
ਕਿਹੜੀ ਕਿਹੜੀ ਜਗ੍ਹਾ ਕਿਹੜੀ?
ਉਹ ਜਿਹੜਾ ਸਾਰਾ ਜਿਹੜਾ ਇਹਨਾਂ ਨੇ ਫਾਈਨਲ ਕਰਨਾ, ਉਹ ਡੀ ਸਾਹਿਬ ਦੱਸਣਗੇ। ਮੈਨੂੰ ਨਹੀਂ ਇਹਦੇ ਸਹੀ ਨਹੀਂ ਇਹਦੇ ਬਾਰੇ, ਕਿਉਂਕਿ ਉਹਨਾਂ ਨੇ ਸਾਨੂੰ ਸੁਝਾਅ ਪੁੱਛਿਆ, ਅਸੀਂ ਆਪਦੇ ਸੁਝਾਅ ਦਿੱਤੇ।
ਹਾਂਜੀ ਸਰ।
ਸਰ, ਕੀ ਕਹਿਣਾ ਚਾਹੁੰਦੇ ਹੋ, ਅੱਜ ਮੀਟਿੰਗ ਕੀਤੀ ਗਈ ਹੈ?
ਅੱਜ ਦੀ ਜਿਹੜੀ ਮੀਟਿੰਗ ਹੈ, ਇਹ ਦੋ ਇਸ਼ੂ ਦੇ ਉੱਤੇ ਸੀ। ਪਹਿਲਾ ਇਸ਼ੂ ਤਾਂ ਇਹ ਸੀ ਕਿ ਸ਼ਹਿਰ ਦੇ ਵਿੱਚੋਂ ਜਿਵੇਂ ਧੋਬੀਆਣਾ ਰੋਡ ਦੇ ਉੱਤੇ ਝੁੱਗੀਆਂ ਨੇ ਔਰ ਉਹਨਾਂ ਨੂੰ ਵਧੀਆ ਜ਼ਿੰਦਗੀ ਜਿਉਣ ਵਾਸਤੇ ਚੰਗੇ ਮਕਾਨਾਂ ਦਾ ਕੋਈ ਪ੍ਰਬੰਧ ਕਰਨਾ, ਇਹ ਏਜੰਡਾ ਸੀ, ਜਿਹਦੇ ਉੱਤੇ ਬੜੀ ਵਿਸਥਾਰ ਚਰਚਾ ਹੋਈ ਹੈ ਔਰ ਜਿਹੜੀ ਉਹਦੀ ਸਾਰੀ ਪਲੈਨਿੰਗ ਹੈ ਕਿ ਕਿਸ ਤਰ੍ਹਾਂ ਅਸੀਂ ਜਿਹੜੇ ਫਲੈਟ ਬਣਾ ਕੇ ਉਹਨਾਂ ਨੂੰ ਦੇਣੇ ਹੈ, ਉਹ ਸਾਰੀ ਚਰਚਾ ਅੱਜ ਦੀ ਕਮੇਟੀ ਦੀ ਮੀਟਿੰਗ 'ਚ ਕੀਤੀ ਗਈ ਹੈ। ਔਰ ਇਸ ਕਮੇਟੀ ਦੇ ਵਿੱਚ ਕਿਉਂਕਿ ਸਾਰੇ ਸ਼ਹਿਰ ਨੂੰ ਅਸੀਂ ਨਾਲ ਲੈ ਕੇ ਚੱਲਣਾ ਚਾਹੁੰਦੇ ਹਾਂ, ਸਾਡੀ ਸਰਕਾਰ ਦੀ ਮਨਸ਼ਾ ਹੈ। ਸਾਡੇ ਮੁੱਖ ਮੰਤਰੀ ਜੀ ਨੇ ਕਿਹਾ ਕਿ ਕੋਈ ਵੀ ਜਿਹੜਾ ਕੰਮ ਕਰਨਾ ਹੈ, ਉਹ ਸ਼ਹਿਰ ਦੇ ਲੋਕਾਂ ਨੂੰ ਭਰੋਸੇ ਦੇ ਵਿੱਚ ਲੈ ਕੇ ਸ਼ੁਰੂ ਕੀਤਾ ਜਾਵੇ। ਉਸ ਦੇ ਵਿੱਚ ਸਾਡੇ ਵਪਾਰ ਮੰਡਲ ਦੇ ਪ੍ਰਧਾਨ ਕਪੂਰ ਸਾਹਿਬ, ਬੀਜੇਪੀ ਵੱਲੋਂ ਜ਼ਿਲ੍ਹਾ ਪ੍ਰਧਾਨ ਸ੍ਰੀ ਸਰੂਪਨ ਸਿੰਗਲਾ ਜੀ, ਜਲਾਲ ਸਾਹਿਬ, ਬਾਰ ਕੌਂਸਲ ਵੱਲੋਂ ਪ੍ਰਧਾਨ ਬਾਰ ਐਸੋਸੀਏਸ਼ਨ ਔਰ ਜਿਹੜੇ ਵੱਖ-ਵੱਖ ਹੋਰ ਨੁਮਾਇੰਦੇ ਸੀ, ਅਕਾਲੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਸਰਦਾਰ ਬਲਕਾਰ ਸਿੰਘ ਜ਼ਿਲ੍ਹਾ ਪ੍ਰਧਾਨ, ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਲਗਭਗ ਉੱਥੇ ਹਾਜ਼ਰ ਸੀ। ਕਾਂਗਰਸ ਵੱਲੋਂ ਸ਼੍ਰੀ ਰਾਜਨ ਗਰਗ ਜੀ ਜ਼ਿਲ੍ਹਾ ਪ੍ਰਧਾਨ ਨੇ, ਉਹ ਹਾਜ਼ਰ ਸੀ। ਮੈਂ ਬਤੌਰ ਸ਼ਹਿਰ ਦਾ ਐਮਐਲਏ ਇੱਥੇ ਹਾਜ਼ਰ ਸੀ। ਅਸੀਂ ਸਾਰਿਆਂ ਨੇ, ਮੈਨੂੰ ਇਸ ਗੱਲ ਦੀ ਬਹੁਤ ਵੱਡੀ ਖੁਸ਼ੀ ਹੈ ਕਿ ਸ਼ਹਿਰ ਦੀ ਬਿਹਤਰੀ ਦੇ ਲਈ ਸਾਰਿਆਂ ਨੇ ਪੁਖਤਾ ਰਾਏ ਦਿੱਤੀ ਔਰ ਕੰਸੈਂਸਸ ਬਣਾ ਕੇ ਇੱਕੋ ਗੱਲ ਦਾ ਫੈਸਲਾ ਕੀਤਾ ਕਿ ਉੱਥੇ ਫਲੈਟ ਬਣਾਏ ਜਾਣ, ਉਹਨਾਂ ਲੋਕਾਂ ਨੂੰ ਵੀ ਚੰਗਾ ਜੀਵਨ ਜਿਉਣ ਦੇ ਲਈ ਸਾਧਨ ਦਿੱਤੇ ਜਾਣ। ਔਰ ਦੂਜਾ ਬੱਸ ਸਟੈਂਡ ਦਾ ਮਸਲਾ ਆਇਆ। ਬੱਸ ਸਟੈਂਡ ਦੇ ਵਿੱਚ ਵੀ ਪੂਰੀ ਡਿਸਕਸ਼ਨ ਦੇ ਨਾਲ ਜਿਹੜਾ ਫਾਈਨਲ ਕੀਤਾ ਗਿਆ ਜਿਹੜੀਆਂ ਚਾਰੇ ਸਾਈਟਾਂ ਦੇ ਵਿੱਚੋਂ, ਔਰ ਉਹ ਜਿਹੜਾ ਫਾਈਨਲ ਕੀਤਾ ਹੋਇਆ ਉਹਦੀ ਪ੍ਰੋਸੀਡਿੰਗ ਡੀ ਸਾਹਿਬ ਬਣਾਉਣਗੇ, ਉਹ ਤੁਹਾਡੇ ਨਾਲ ਡਿਸਕਸ ਕਰਨਗੇ। ਔਰ ਉਸ ਦੀ ਜਿਹੜੀ ਸਾਡੇ ਸਾਰੇ ਹਾਊਸ ਦੀ ਕੰਸੈਂਸਸ ਹੈ, ਜੋ ਸਾਰੇ ਹਾਊਸ ਨੇ ਫੈਸਲਾ ਕੀਤਾ ਹੈ, ਉਹ ਸਰਕਾਰ ਨੂੰ ਭੇਜ ਦਿੱਤਾ।
ਠੀਕ ਹੈ। ਤੇ ਪਰ ਜਿਹੜੇ ਅਹ, ਗਿੱਲ ਸਾਹਿਬ, ਤੁਸੀਂ ਅਹ, ਇਹਨਾਂ ਦੀ ਗੱਲ ਕੀਤੀ ਹੈ ਕਿ ਫਲੈਟ ਬਣਾ ਕੇ ਦਿੱਤੇ ਜਾਣਗੇ, ਕੀ ਉਹ ਜਿਹੜੀ ਜਗ੍ਹਾ ਹੁਣ ਤੱਕ ਉਹ ਇਸਤੇਮਾਲ ਕਰ ਰਹੇ ਨੇ, ਉਹ ਖਾਲੀ ਕਰਾਈ ਜਾਊਗੀ?
ਦੇਖੋ, ਜਗ੍ਹਾ ਫਲੈਟ ਕਿਸ ਚੀਜ਼ ਤੇ ਬਣ ਸਕਦੇ ਆ? ਧਰਤੀ ਤੇ ਬਣ ਸਕਦੇ ਆ ਨਾ, ਉਹ ਧਰਤੀ ਤੇ ਬਣਨਗੇ।
ਨਹੀਂ, ਪਰ ਉਹਨਾਂ ਵੱਲੋਂ ਜਿਹੜੇ ਉੱਥੇ ਹਜ਼ਾਰ ਹਜ਼ਾਰ, ਦੋ ਦੋ ਹਜ਼ਾਰ ਗਜ ਜਗ੍ਹਾ ਇੱਕ ਇੱਕ ਬੰਦਾ
ਉਹ ਸਾਰਾ ਡਿਫਰੈਂਟ ਕੈਟਾਗਰੀ ਬਣਾਈਆਂ ਜਾਣਗੀਆਂ ਕਿ ਕਿਹੜੇ ਲੋਕ ਉਹ ਨੇ ਜਿਨ੍ਹਾਂ ਦੇ ਪਾਸ ਹੈ ਹੀ ਕੁਝ ਨਹੀਂ, ਕੁਝ ਉਹ ਲੋਕ ਹੈ ਜਿਨ੍ਹਾਂ ਨੇ ਕੇਵਲ ਕਬਜ਼ੇ ਵਾਸਤੇ ਕਬਜ਼ੇ ਕੀਤੇ ਹੋਏ ਨੇ। ਉਸ ਤੇ ਪ੍ਰਸ਼ਾਸਨ ਨ- ਸਾਰੀ ਜਿਹੜੀ ਐਕਸਰਸਾਈਜ਼ ਕਰ ਰਿਹਾ, ਉਹਦੇ ਮੁਤਾਬਕ ਹੀ।
ਪਰ ਗਿੱਲ ਸਾਹਿਬ, ਉੱਥੇ ਇੱਕ ਚੀਜ਼ ਹੋਰ ਵੀ ਦੇਖਣ ਚਾਹੀਏ ਹੈ ਕਿ ਉੱਥੇ ਬਹੁਤ ਸਾਰੇ ਰਾਜਨੀਤਿਕ ਲੋਕਾਂ ਨੇ ਵੀ ਕਬਜ਼ੇ ਕੀਤੇ ਹੋਏ ਨੇ।
ਉਹ ਕੋਈ ਵੀ ਹੋਵੇ, ਮੈਂ ਕਿਸੇ ਨਾਲ ਰਾਜਨੀਤਿਕ ਨਾ ਗੈਰ ਰਾਜਨੀਤਿਕ, ਜਿਹਨੇ ਕਬਜ਼ਾ ਕੀਤਾ ਉਹ ਕਬਜ਼ਾ ਹੈ, ਉਹ ਕਬਜ਼ਾਕਾਰੀ ਹੈ।
ਮਤਲਬ ਉਹ ਛੁਡਾਏ ਜਾਣਗੇ?
ਜਿਹੜਾ ਵੀ ਕਬਜ਼ਾਕਾਰੀ ਹੋਊਗਾ ਸਾਡੀਆਂ ਇਸ ਕੰਡੀਸ਼ਨ ਦੇ ਮੁਤਾਬਕ।
ਇਸ ਦੇ ਵਿੱਚ ਗਿੱਲ ਸਾਹਿਬ, ਇੱਕ ਵਾਰੀ ਪਹਿਲਾਂ ਵੀ ਜਿਹੜਾ ਸਰਵੇ ਕਰਾਇਆ ਗਿਆ ਸੀਗਾ, ਉਹਨਾਂ ਦੀ ਗਿਣਤੀ ਕਰਾਈ ਗਈ ਸੀਗੀ ਕਿ ਵੀ ਇਹ ਕੌਣ ਲੋਕ ਨੇ, ਕਿੱਥੋਂ ਆਏ ਨੇ, ਤਾਂ ਉਹਦੇ ਵਿੱਚ ਮੁੜ ਕੇ ਕੋਈ ਦੱਸਿਆ ਨਹੀਂ ਗਿਆ ਗਾ, ਕਿਉਂਕਿ ਇਹ ਪੁੱਡਾ ਵੱਲੋਂ ਕਰਵਾਈ ਗਈ ਸੀ।
ਉਹ ਹੁਣ ਵੀ ਸਾਰੀ ਗਿਣਤੀ ਪੂਡਾ ਵੱਲੋਂ ਸਰਵੇ ਕੀਤਾ ਗਿਆ, ਜਿਹੜਾ ਰਹਿ ਗਿਆ ਉਹ ਕਰ ਰਹੇ ਨੇ।
ਜੀ।